ਮਾਨਜੋਗ ਸੀਐਫ ਸਾਹਿਬ ਤੇ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 60 ਕਿਲੋ ਉਹ ਬਾਬ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੀ ਰਿਕਵਰੀ ਹੈ ਇਹ ਸਾਰਾ ਕਾਟਲ ਜਿਹੜਾ ਬਾਹਰੋਂ تنवीर ਸ਼ਾਹ ਨਾਮ ਦਾ ਇੱਕ ਸਮਗਲਤ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਵਨ ਕਲੇਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਲ ਦਾ ਰਹਿਣ ਵਾਲਾ ਪੁਰਾਣਾ ਸਮਗਲਰ ਹੈ ਉਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਕੋਇਂਦਵਾਲ ਸਾਹਿਬ جیل ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ ਕਾਰਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ ਨੌ ਗ੍ਰਿਫਤਾਰੀਆਂ ਇਸ ਕੇਸ 'ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰਸ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾਡ ਡਿਸਟ੍ਰਿਕਟ ਬਾਰਮੇਰ ਤੋਂ ਇਦੇ ਵਿੱਚ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀసీపీ ਹਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇੰਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ACP ਇੰਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿਊਰਨ ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਜੋ ਕਿ ਅੰਮ੍ਰਿਤਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈੱਟਵਰਕ ਜਾਰੀ ਰੱਖਿਆ ਔਰ ਸ਼ਾਹ ਨਾਮ ਦਾ ਦਾ ਸਮਗਲਰ ਉਹਦੇ ਨਾਲ ਇੰਟੈਕ ਰਿਹਾ ਜਸ਼ਨਪ੍ਰੀਤ ਤੇ ਗਗਨਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਤੋਂ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਹ ਉਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈ ਜੀ ਲਾਈਨ ਉਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਰਾ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਏ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇ ਉਹ ਸਿੱਧਾ ਕਾਟਲ ਨਾਲ ਰੀਲੇਟਡ ਚਿਹਰੋ ਕਨਸਾਈਨਮੈਂਟ ਚੁੱਕਣ ਵਾਲੇ ਰਿਸੀਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੇ ਇਹਦੇ ਚ ਜੇ ਆਪਾਂ ਡਿਟੇਲ ਚ ਜਾਈਏ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਰਿਕ ਅਰੈਸਟ ਹੋਈ ਫਿਰ ਜਸ਼ਨਪ੍ਰੀਤ ਗਗਨਦੀਪ ਉਸ ਤੋਂ ਬਾਅਦ ਰਾਜੀਵ ਪੰਜ ਗੋਤਰਾ ਇਹ ਅਰਨੀਆ ਜੀਐਨਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉੱਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰੇ ਜੀ ਐਨ ਕੇ ਦਾ ਰਹਿਣ ਵਾਲਾ ਹੈ ਇਹ ਇਹਦੇ ਤੇ ਪ੍ਰੀਵियस ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅੰਮ੍ਰਿਤਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਇਸ ਤੋਂ ਇਲਾਵਾ ਪਰਸ਼ੋਤਮ ਸਿੰਘ ਜਿਹੜੀਸ ਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਡੀਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸ ਹੋਇਆ ਸੀ ਪਹਾੜਗੰਜ ਉਸ ਵਾਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਕੁਲਵਿੰਦਰ ਸਿੰਘ ਇਹ ਮੂੜੇ ਚੱਕ ਦਾ ਪੀਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠੀ ਪਾਸ ਘਰ ਦਾ ਘਰੇਲੂ ਕੰਮ ਕਰਦੀ ਹੈ ਏ ਵੀ ਆਰਐਸ ਪੁਰਾ ਜੀਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਟਲ ਮੈਂ ਇਹਨੂੰ ਕਹਿ ਸਕਦਾ ਜੋ ਪਾਕਿਸਤਾਨ ਬੇਸ ਜਿਹੜਾ ਸਮਗਲਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਹੈ ਔਰ ਸਾਡੇ ਕੋਲ ਬੜੀ ਡਿਟੇਲ ਜੀ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰ ਦੇ ਉੱਤੇ ਔਰ ਇਵਨ ਵੀਡੀਓ ਗ੍ਰਾਫ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਸ ਨਾਲ ਕਿ ਕਨਸਾਈਨਮੈਂਟ ਕਿੱਧਰ ਲੁਕਾਇਆ ਕਿੱਥੋਂ ਚੁੱਕਣੀ ਆ ਔਰ ਮੇਨ ਜਿਹੜੀ ਇਹਦੇ ਚ ਇੰਪੋਰਟੈਂਟ ਗੱਲ ਹੈ ਕਟਆਉਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਤਰ੍ਹਾਂ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਰਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਨ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਆ ਉਹਨ ਇੱਕ ਫੋਟੋ ਬਿਖਾਉਂਦੇ ਵੇ ਕੀ ਜਾਂਦੇ ਸੀ ਵੀ ਇਸ ਵੀਰ ਦਾ ਬੰਦਾ ਤੁਹਾਨੂੰ ਆ ਕੇ ਦੇਖਾ ਚੀਜ਼ ਦੇ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਤੇ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਵਿੱਚ ਜਿਹੜੀ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਤੇ ਹੋਰ ਸਟੇਟਸ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀ ਐਂਟੀਮਨ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲੈਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਵੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਇਹ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ